ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ ਜਿਹੜੇ ਪਿਛਲੇ ਦੋ ਹਜ਼ਾਰ ਇੱਕੀ ਚ ਸੰਘਰਸ਼ ਲੜਿਆ ਸੀ ਉੱਥੇ ਦਿੱਲੀ ਦੇ ਬਾਰਡਰਾਂ ਤੇ, ਜਿਨ੍ਹਾਂ ਮੁੱਦਿਆਂ ਤੇ ਉਹ ਮੋਰਚੇ ਲਾਏ ਸੀ, ਉਹਨਾਂ ਦੇ ਅਸੀਂ ਇਹਨਾਂ ਨੂੰ ਹੱਕ ਦਿੰਦੇ ਹਾਂ, ਪਰੰਤੂ ਉਹ ਹੱਕਾਂ ਹੱਕ ਦੇਣ ਤੋਂ ਸਰਕਾਰਾਂ ਮੁੱਕਰੀਆਂ। ਇਹ ਡੈਮੋਕ੍ਰੇਸੀ ਦਾ ਕਤਲ ਹੋ ਰਿਹਾ। ਕਿਸ ਤਰ੍ਹਾਂ ਇੱਕ ਮਾਹੌਲ ਬਣਾਇਆ ਜਾ ਰਿਹਾ ਵੀ ਦੂਜੇ ਦੇਸ਼ ਨਾਲ ਜੰਗ ਹੋ ਰਹੀ ਹੈ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਹੈ, ਜ਼ਬਰਦਸਤੀ ਬੈਰੀਕੇਡ ਕੀਤੀ ਜਾ ਰਹੀ ਹੈ। ਸਰਕਾਰ ਇਹਨਾਂ ਨੂੰ, ਕਿਸਾਨਾਂ ਨੂੰ, ਜਿਹੜਾ ਅੰਨਦਾਤਾ ਸਰਕਾਰ ਨੂੰ ਪੈਦਾ ਕਰਕੇ ਦਿੰਦਾ, ਉਹਨੂੰ ਅੱਜ ਆਪਣੇ ਹੱਕ ਲੈਣ ਲਈ ਸੜਕਾਂ ਤੇ ਰੁਲਣਾ ਪੈ ਰਿਹਾ।
ਤੁਹਾਨੂੰ ਕੀ ਲੱਗਦਾ ਇਹ ਮਾਹੌਲ ਟਲ ਸਕਦਾ ਸੀ, ਜਿਸ ਤਰ੍ਹਾਂ ਲਗਾਤਾਰ ਗੋਲੇ ਦਾਗੇ ਜਾ ਰਹੇ ਆ? ਕੋਈ ਮੀਡੀਆ ਕਰਮੀ ਵੀ ਕੁਝ ਜ਼ਖਮੀ ਹੋਏ ਆ, ਕੁਝ ਨੌਜਵਾਨ ਵੀ ਜ਼ਖਮੀ ਹੋਏ, ਇੱਕ ਦਾ ਹੱਥ ਹੀ ਫਟ ਗਿਆ।
ਇਸ ਤਰ੍ਹਾਂ ਕਰਕੇ ਜਦੋਂ ਸਰਕਾਰ ਵਾਅਦੇ ਕਰਕੇ ਮੁੱਕਰਦੀ ਹੈ, ਉਹਦੇ ਖਿਲਾਫ ਇਹ ਜਨਤਾ ਤੋਂ ਰੋਸ ਜ਼ਾਹਰ ਹੁੰਦਾ।
shambu boder ਦੇ ਉੱਤੇ ਮੌਜੂਦ ਆ, ਜਿੱਥੇ ਕਿ ਕਿਸਾਨ ਦਿੱਲੀ ਵੱਲ ਜਾਣ ਦੀ ਕੋਸ਼ਿਸ਼ ਕਰ ਰਹੇ ਤੇ ਅੱਗੇ ਹਰਿਆਣੇ ਦੀ ਫੋਰਸਿਸ ਜੋ ਅੱਗੇ ਲੱਗੀਆਂ ਹੋਈਆਂ, ਲਗਾਤਾਰ ਟੀਅਰ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ। ਸੋ ਇਸ ਸਭ ਦੇ ਦਰਮਿਆਨ bapu gurcharan singh ਜੀ ਇਸ ਥਾਂ ਦੇ ਉੱਤੇ ਮੌਜੂਦ ਆ। ਬਾਪੂ ਜੀ, ਕਿਵੇਂ ਦੇਖਦੇ ਹੋ, ਇੱਥੇ ਇੱਕ ਪਾਸੇ ਕਿਸਾਨ ਜਾਣ ਦੀ ਕੋਸ਼ਿਸ਼ ਕਰ ਰਿਹਾ ਤੇ ਉੱਧਰ ਲਗਾਤਾਰ ਗੋਲਾ ਵਰ ਰਿਹਾ, ਤੇ ਤੁਹਾਡੀ ਤਾਂ ਉਮਰ ਕਾਫੀ ਹੈ ਤੇ ਇੱਥੇ ਤਾਂ ਨੌਜਵਾਨੀ ਜਿਹੜੀ ਹੈਗੀ ਆ ਉਹ ਲੱਗੀ ਹੋਈ ਹੈ, ਤੁਹਾਨੂੰ ਇੱਥੇ ਕਿਵੇਂ ਦੇਖਦੇ ਹੋ ਮਾਹੌਲ ਨੂੰ?
ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ ਜਿਹੜੇ ਪਿਛਲੇ ਦੋ ਹਜ਼ਾਰ ਇੱਕੀ ਚ ਸੰਘਰਸ਼ ਲੜਿਆ ਸੀ ਉੱਥੇ ਦਿੱਲੀ ਦੇ ਬਾਰਡਰਾਂ ਤੇ, ਉਹ 'ਚ ਸਾਢੇ ਸੱਤ ਸੌ ਮਤਲਬ ਸਿੰਘਾਂ ਦਾ ਉਸ 'ਚ ਨੁਕਸਾਨ ਹੋਇਆ, ਜਾਨਾਂ ਗਈਆਂ। ਸੋ ਸਰਕਾਰ ਨੇ ਜਿਹੜਾ ਉਸ ਟਾਈਮ ਵਾਅਦਾ ਕਰਿਆ ਸੀ ਇਨਸਾਫ ਦੇਣ ਦਾ ਕਿ ਜਿਨ੍ਹਾਂ ਮੁੱਦਿਆਂ ਤੇ ਉਹ ਮੋਰਚੇ ਲਾਏ ਸੀ, ਉਹਨਾਂ ਦੇ ਅਸੀਂ ਇਹਨਾਂ ਨੂੰ ਹੱਕ ਦਿੰਦੇ ਹਾਂ, ਪਰੰਤੂ ਉਹ ਹੱਕਾਂ ਹੱਕ ਦੇਣ ਤੋਂ ਸਰਕਾਰਾਂ ਮੁੱਕਰੀਆਂ। ਉਹਦੇ ਖਿਲਾਫ ਤਕਰੀਬਨ ਵੀਹ ਦਿਨਾਂ ਤੋਂ ਕਿਸਾਨ ਜਥੇਬੰਦੀਆਂ ਨੇ ਕਾਲ ਦਿੱਤੀ ਸੀ ਕਿ ਜੇ ਸਰਕਾਰ ਸਾਨੂੰ ਇਹਨਾਂ ਤੇ ਇਨਸਾਫ ਨਹੀਂ ਦਿੰਦੀ, ਅਸੀਂ ਦਿੱਲੀ ਵੱਲ ਕੂਚ ਕਰਨਾ। ਸੋ ਇਹ ਡੈਮੋਕ੍ਰੇਸੀ ਰਾਜ ਤੇ ਜਿਹੜਾ ਇੱਕ ਡੈਮੋਕ੍ਰੇਸੀ ਦਾ ਢੰਡੋਰਾ ਪਿੱਟਦੀ ਹੈ ਇੰਡੀਆ ਦੀ ਸਰਕਾਰ, ਇਹ ਡੈਮੋਕ੍ਰੇਸੀ ਦਾ ਕਤਲ ਹੋ ਰਿਹਾ। ਕਿਸ ਤਰ੍ਹਾਂ ਇੱਕ ਮਾਹੌਲ ਬਣਾਇਆ ਜਾ ਰਿਹਾ ਵੀ ਦੂਜੇ ਦੇਸ਼ ਨਾਲ ਜੰਗ ਹੋ ਰਹੀ ਹੈ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਹੈ, ਜ਼ਬਰਦਸਤੀ ਬੈਰੀਕੇਡ ਕੀਤੀ ਜਾ ਰਹੀ ਹੈ। ਸੋ ਸਰਕਾਰ ਵਾਸਤੇ ਲਾਹਨਤ ਵਾਲੀ ਗੱਲ ਹੈ। ਸਰਕਾਰ ਇਹਨਾਂ ਨੂੰ, ਕਿਸਾਨਾਂ ਨੂੰ, ਜਿਹੜਾ ਅੰਨਦਾਤਾ ਸਰਕਾਰ ਨੂੰ ਪੈਦਾ ਕਰਕੇ ਦਿੰਦਾ, ਉਹਨੂੰ ਅੱਜ ਆਪਣੇ ਹੱਕ ਲੈਣ ਲਈ ਸੜਕਾਂ ਤੇ ਰੁਲਣਾ ਪੈ ਰਿਹਾ। ਦੂਜੇ ਪਾਸੇ ਉਹ ਮਾਲੀਏ ਵਰਗੇ ਪਚਵੰਜਾ ਪਚਵੰਜਾ ਹਜ਼ਾਰ ਕਰੋੜ ਰੁਪਈਆ ਉਹਨਾਂ ਦਾ ਕਰਜ਼ਾ ਮਾਫ ਕਰਿਆ ਜਾ ਰਿਹਾ। ਸੋ ਇਹ ਸਰਾਸਰ ਕਿਸਾਨਾਂ ਨਾਲ ਧੱਕਾ, ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ। ਅੱਜ ਜੋ ਆਪਣੇ ਸ਼ਾਂਤਮਈ ਤਰੀਕੇ ਨਾਲ ਕਿਸਾਨ ਸੰਘਰਸ਼ ਕਰ ਰਹੇ ਹੈ, ਉਸ ਤੇ ਜਿਸ ਤਰ੍ਹਾਂ ਇਸ ਦਾ ਸਰਕਾਰ ਦਾ ਜ਼ਬਰ ਹੋ ਰਿਹਾ, ਉਹ ਸਾਰੇ ਮੀਡੀਆ ਦੇ ਸਾਹਮਣੇ ਹੈ।
ਤੁਹਾਨੂੰ ਕੀ ਲੱਗਦਾ ਇਹ ਮਾਹੌਲ ਟਲ ਸਕਦਾ ਸੀ, ਜਿਸ ਤਰ੍ਹਾਂ ਲਗਾਤਾਰ ਗੋਲੇ ਦਾਗੇ ਜਾ ਰਹੇ ਆ? ਕੋਈ ਮੀਡੀਆ ਕਰਮੀ ਵੀ ਕੁਝ ਜ਼ਖਮੀ ਹੋਇਆ, ਕੁਝ ਨੌਜਵਾਨ ਵੀ ਜ਼ਖਮੀ ਹੋਏ, ਇੱਕ ਦਾ ਹੱਥ ਹੀ ਫਟ ਗਿਆ। ਤਾਂ ਇਹ ਮਾਹੌਲ ਜੋ ਇੰਨਾ ਘਾਤਕ ਬਣਿਆ ਹੋਇਆ, ਖਤਰਨਾਕ ਮਾਹੌਲ ਬਣਿਆ ਹੋਇਆ, ਟਲ ਸਕਦਾ ਸੀ ਸਰਕਾਰ ਵੱਲੋਂ ਜਾਂ ਕਿਸਾਨਾਂ ਵੱਲੋਂ?
ਬਿਲਕੁਲ ਟਲ ਸਕਦਾ ਸੀ। ਕੱਲ੍ਹ ਗੱਲਬਾਤ ਹੋਈ ਆ ਆਗੂਆਂ ਨਾਲ, ਤਕਰੀਬਨ ਛੇ ਘੰਟੇ ਗੱਲਬਾਤ ਚੱਲੀ ਹੈ। ਉਸ ਤੇ ਉਹਦੇ ਜਿਹੜੇ ਮੁੱਦਿਆਂ ਲੈ ਕੇ ਸੰਘਰਸ਼ ਕਰਿਆ ਜਾ ਰਿਹਾ, ਉਹਨਾਂ ਦੇ ਇਨਸਾਫ ਦਿੰਦੀ, ਐਮ ਐਸ ਪੀ ਦਾ ਮੰਨਦੀ ਵੀ ਅਸੀਂ ਦੇਣ ਨੂੰ ਤਿਆਰ ਹੈ। ਸੋ ਇਸ ਤਰ੍ਹਾਂ ਕਰਕੇ ਜਦੋਂ ਸਰਕਾਰ ਵਾਅਦੇ ਕਰਕੇ ਮੁੱਕਰਦੀ ਹੈ, ਉਹਦੇ ਖਿਲਾਫ ਇਹ ਜਨਤਾ ਤੋਂ ਰੋਸ ਜ਼ਾਹਰ ਹੁੰਦਾ ਸਾਹਮਣੇ।
ਸੋ ਬਿਲਕੁਲ, ਸੋ ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਦਈਏ ਕਿ ਲਗਾਤਾਰ ਜੋ ਗੋਲੇ ਬਰਸਾਏ ਜਾ ਰਹੇ ਆ, ਪਰ ਕਿਸਾਨ ਵੀ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਆ। ਕੁਝ ਬੈਰੀਗੇਟ ਹਟਾ ਦਿੱਤੇ ਗਏ, ਬੈਰੀਗੇਟ ਕੁਝ ਧੂ ਕੇ ਪਿੱਛੇ ਲਿਆਂਦੇ ਗਏ। ਸੋ ਜਿੱਥੇ ਬਹੁਤ ਸਾਰੀ ਜਥੇਬੰਦੀਆਂ ਸਮਰਥਨ ਹੈ, ਉੱਥੇ ਕੌਮੀ ਇਨਸਾਫ ਮੋਰਚੇ ਦਾ ਸਮਰਥਨ ਵੀ ਇਸ ਮੋਰਚੇ ਨੂੰ ਪ੍ਰਾਪਤ ਹੋਇਆ। ਸੋ bapu gurcharan singh ਹੋਰਾਂ ਦੇ ਨਾਲ ਤੁਸੀਂ ਗੱਲਬਾਤ ਕੀਤੀ ਹੈ, ਪਰ ਇਸ ਸਮੇਂ ਜੋ ਇੱਥੇ ਮਾਹੌਲ ਬਣਿਆ ਹੋਇਆ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ ਕਿ ਕੀ ਕਿਸਾਨ ਜਥੇਬੰਦੀਆਂ ਨੂੰ ਕੋਈ ਕੇਂਦਰ ਵੱਲੋਂ ਜੋ ਸੱਦਾ ਆਉਂਦਾ ਹੈ ਉਸ ਦੇ ਵਿੱਚ ਕਿਸੇ ਗੱਲਬਾਤ ਦੇ ਵਿੱਚ ਇਹ ਗੱਲ ਨਿਬੜਦੀ ਹੈ ਜਾਂ ਇਹ ਮਾਹੌਲ ਇਸੇ ਤਰ੍ਹਾਂ ਹੋਰ ਜ਼ਿਆਦਾ ਤਣਾਅਪੂਰਨ ਹੁੰਦਾ ਰਹੇਗਾ। ਆਖਰ ਇਹ ਗੱਲ ਨਿਬੜੇਗੀ ਕਿੱਥੇ, ਇਹ ਦੇਖਣ ਵਾਲੀ ਗੱਲ ਰਹੇਗੀ।